ਸਿੰਘ ਜੀ, ਇਹ ਜਿਹੜਾ ਮਾਮਲਾ ਕੀ ਹੈ ਆਜ਼ਾਦ ਨਗਰ ਗੁਰਦੁਆਰੇ ਦਾ?
ਇਹ ਜੀ ਸੰਗਰਾਂਦ ਵਾਲੇ 15 ਤਰੀਕ ਸੰਗਰਾਂਦ ਸੀ, ਉਸ ਦਿਨ ਇਸ ਟਾਈਮ ਆਪਣੇ ਭਾਈ ਸਾਹਿਬ ਵਾਕ ਲੈ ਕੇ ਹਟੇ ਸੀ ਤੇ ਆਪਣੇ ਨਾਲ ਸਾਡਾ ਬੰਦਾ ਆਪਣੇ ਪਹਿਲਾਂ ਮੈਂ ਮੁੱਖ ਸੇਵਾਦਾਰ ਤੇ ਉਹ ਜੋ ਪੁਰਾਣਾ ਮੁੱਖ ਸੇਵਾਦਾਰ ਹੈ ਉਹ ਆ ਕੇ ਮਤਲਬ ਬੈਠਿਆ ਸੀ ਉਹ ਵੀ ਸੰਗਤ 'ਚ, ਤੇ ਉਹ 20-25 ਬੰਦੇ ਉਹਦੇ ਨਾਲ ਲਿਆਇਆ ਸੀ ਆਪਣੇ ਉਹ ਜੋ ਵੀ ਮਤਲਬ ਤੇ ਇਸ ਤਰ੍ਹਾਂ ਹਾਂ ਡਾਂਗੇ ਸੋਟਾ ਲੈ ਕੇ ਨਾਲ ਆਇਆ ਸੀ ਤੇ ਆਪਣੇ ਹਥਿਆਰ ਲੈ ਕੇ ਆਇਆ ਸੀ ਨਾਲ ਸਾਰੇ। ਤੇ ਅਸੀਂ ਕਿਹਾ ਵੀ ਬਾਗ ਜਦੋਂ ਭਾਈ ਸਾਹਿਬ ਨੇ ਸੰਗਰਾਂਦ ਤੋਂ ਬਾਅਦ ਅਰਦਾਸ ਹੋ ਕੇ ਭਾਈ ਸਾਹਿਬ ਨੇ ਵਾਕ ਲਿਆ ਤੇ ਕਹਿੰਦਾ ਅਨਾਊਂਸਮੈਂਟ ਮੈਂ, ਅਸੀਂ ਕਿਹਾ ਵੀ ਸਾਡੇ ਬੰਦੇ ਕਰਨਗੇ।
ਇੱਧਰ ਦੇਖੋ।
ਮੈਂ ਕਿਹਾ, ਮੈਂ ਮੂਹਰੇ ਬੈਠਾ ਸੀ, ਮੈਂ ਕਿਹਾ ਵੀ ਸਾਡੇ ਬੰਦੇ ਅਨਾਊਂਸਮੈਂਟ ਕਰਨਗੇ। ਉਹ ਕਹਿੰਦਾ ਨਹੀਂ ਮੈਂ ਕਰੂੰਗਾ। ਤੇ ਦੂਜੇ ਉਹਦੇ ਬੰਦੇ ਉਹ ਕਹਿੰਦੇ ਨਹੀਂ ਇਹ ਕਰੇਗਾ ਮਤਲਬ ਅਨਾਊਂਸਮੈਂਟ। ਤੇ ਅਸੀਂ ਕਿਹਾ ਵੀ ਮੈਂ ਇਹ ਨਹੀਂ ਕਰ ਸਕਦਾ, ਵੀ ਇਹਨੇ ਨਹੀਂ ਕਰਨਾ, ਵੀ ਉਹ ਸਾਡੇ ਬੰਦੇ ਨੇ। ਇੰਨੇ ਨੂੰ ਉਹਦੇ ਬੰਦੇ ਨੇ ਆਣ ਕੇ ਮੈਨੂੰ ਫੜ ਲਿਆ, ਮੈਨੂੰ ਫੜ ਕੇ ਦਾੜ੍ਹੀ ਤੋਂ ਪਿੱਛੇ ਖਿੱਚ ਕੇ ਲੈ ਗਏ ਹੈਂ ਜੀ। ਤੇ ਉਹ ਦੂਜੇ ਬੰਦੇ ਹੋਰ ਮੁੰਡੇ ਉਹਨੂੰ ਪੈ ਕੇ ਕਰਕੇ ਤੇ ਉਹਨੇ ਫਿਰ ਮੈਕ ਫੜ ਲਿਆ ਜੀ। ਤੇ ਇਸ ਕਰਕੇ ਬਸ।
ਗੁਰੂ ਘਰ ਦੀ, ਗੁਰੂ ਨਾਨਕ, ਗੁਰੂ ਗ੍ਰੰਥ ਸਾਹਿਬ ਦੇ ਹਾਜ਼ਰੀ ਚ ਹੋਈ ਹੈ ਲੜਾਈ?
ਹਾਂ, ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ 'ਚ।
ਕਿਸ ਟਾਈਪ ਦੇ ਹਥਿਆਰ ਲਿਆਏ ਸੀ ਇਹ?
ਇਹ ਫਿਰ 8 ਵਜੇ ਦਾ ਟਾਈਮ, 7 ਵਜੇ ਦਾ ਟਾਈਮ ਸੀ, 7:30।
ਕਿਸ ਟਾਈਪ ਦੇ ਹਥਿਆਰ ਲਿਆਏ ਸੀ ਇਹ?
ਇਹ ਗੰਡਾਸੀਆਂ, ਡਾਂਗਾਂ ਮਤਲਬ ਤੇ ਇਸ ਤਰ੍ਹਾਂ ਦੇ।
ਸ਼ਸਤਰ ਵੀ ਚੁੱਕੇ ਲੇਡੀਜ਼ ਨੇ।
ਬਾਕੀ ਗੁਰੂ ਗ੍ਰੰਥ ਸਾਹਿਬ ਦੇ ਅੱਗੋਂ ਲੇਡੀ ਜੀ ਜਿਹੜੀ ਆਈ ਸੀ, ਉਹਨੇ ਅੱਗੋਂ ਉਹ ਤੀਰ ਚੱਕ ਕੇ ਮੇਰੀ ਪਤਨੀ ਦੇ ਮਾਰਨ ਲੱਗੀ ਸੀ ਇੱਕ ਲੇਡੀ।
ਬੇਅੰਤ ਕੌਰ।
ਉਹ ਲੇਡੀਜ਼ ਕੌਣ ਹੈ?
ਉਹ ਦਰਸ਼ਨ ਸਿੰਘ, ਦਰਸ਼ਨ ਨਗਰ ਰਹਿੰਦੀ ਹੈ।
ਕੀ ਨਾਮ ਕੀ ਹੈ ਉਹਦਾ?
ਬੇਅੰਤ ਕੌਰ ਨਾਮ।
ਬੇਅੰਤ ਕੌਰ।
ਉਹ ਕੀ ਕਰਦੀ ਹੈ, ਸੇਵਾ ਕਰਦੀ ਹੈ ਇੱਥੇ?
ਨਹੀਂ, ਕੋਈ ਨਹੀਂ, ਕੁਛ ਨਹੀਂ ਕਰਦੀ ਸੇਵਾ। ਉਹ ਪਹਿਲਾਂ ਕਰਦੀ ਸੀ, ਹੁਣ ਹਾਂ ਉਹ ਬਸ ਉਦਾਂ ਹੀ ਬਸ ਪਹਿਲਾਂ ਵੀ ਲੜ ਕੇ ਤੁਰ ਗਈ ਸੀ ਇੱਕ ਵਾਰੀ, ਤੇ ਹੁਣ ਵੀ ਉਹ ਆਣ ਕੇ ਉਹਨੇ ਲੜਾਈ ਸਾਰੀ ਪਵਾਈ, ਨਾਲ ਬੰਦੇ ਸਾਰੇ 25 40 ਬੰਦੇ ਸੀ, ਮਤਲਬ 30
ਅਵਾਰਾ ਕਰਦਾ ਸਾਰੀ ਆਗੂ ਦੀ ਲਾਈ ਹੈ
ਤੁਹਾਡੀ ਦਾੜੀ ਦੂੜੀ ਪੱਟੀ ਗਈ।
35 ਬੰਦੇ। ਹਾਂ, ਮੇਰੇ ਪਿੱਛੇ ਵਾਲ ਫੜ।
ਹੁਣ ਪੁਲਿਸ ਨੂੰ ਕਾਰਵਾਈ ਵਾਸਤੇ ਦਿੱਤਾ?
ਹਾਂ, ਰਿਪੋਰਟ ਦਿੱਤੀ ਪੁਲਿਸ।
ਕੀ ਕਹਿੰਦੀ ਪੁਲਿਸ, ਕੀ ਕਹਿੰਦੀ?
ਪੁਲਿਸ ਕਹਿੰਦੀ ਹੁਣ ਕਰਦੇ ਆ ਸਾਰੀ ਇਹ ਕਰਕੇ, ਮਤਲਬ ਪੜਤਾਲ ਕਰਕੇ ਜੋ ਵੀ ਆ ਬਣਦੀ ਕਾਰਵਾਈ ਕਰਾਂਗੇ।
ਬਣਦੀ ਕਾਰਵਾਈ।
ਜਿਹੜੇ ਬੰਦੇ ਨੇ ਹਮਲਾ ਕੀਤਾ ਉਹਦਾ ਨਾਮ ਕੀ ਹੈ?
ਉਹ ਆਪਣੇ ਚੰਨਾ ਜੀ, ਉਹਦਾ ਲੜਕਾ ਹੀ ਉਹਦਾ ਪੁਰਾਣੇ ਪ੍ਰਧਾਨ ਦਾ, ਉਹ ਗੁਰਚਰਨ ਚੰਨਾ ਹੀ ਆ, ਮਤਲਬ ਚੰਨਾ ਹੀ ਕਹਿੰਦੇ ਨੇ।
ਪੂਰਾ ਨਾਮ ਕੀ ਹੈ ਉਹਨਾਂ ਦਾ?
ਹਾਂ ਜੀ, ਪੁਰਾਣੇ।
ਤੇ ਉਹਨਾਂ ਦੇ ਬਾਪ ਵੀ, ਉਹਨਾਂ ਫਾਦਰ ਸਾਹਿਬ ਵੀ ਸੀ ਨਾਲ?
ਹਾਂ, ਉਹੀ ਮੁੱਖ ਸੇਵਾ ਪਹਿਲਾਂ ਪ੍ਰਧਾਨ ਉਹੀ ਸੀ ਨਾ।
ਉਹਦਾ ਨਾਮ ਕੀ ਸੀ?
ਉਹ ਘੁੰਮਣ ਨਗਰ ਚ ਰਹਿੰਦੇ ਨੇ, ਉਹਦਾ ਗੁਰਨਾਮ ਸਿੰਘ ਧਾਲੀਵਾਲ।
ਹਾਂ,
ਉਹ ਘੁੰਮਣ ਨਗਰ ਚ ਰਹਿੰਦੇ ਨੇ, ਅਸੀਂ ਆਜ਼ਾਦ ਨਗਰ ਚ ਰਹਿੰਦੇ। ਮੈਨੂੰ ਸੰਗਤ ਨੇ ਚੁਣ ਲਿਆ ਆਪਣੇ 23/10 ਨੂੰ, 23/10/24 ਨੂੰ।
ਹੁਣ ਪੁਲਿਸ ਦਾ ਆਸ਼ਵਾਸਨ ਹੈ ਕਿ ਕੀ ਕਹਿ ਰਹੇ, ਮਾਮਲਾ ਦਰਜ ਕੀਤਾ ਗਿਆ ਤੁਹਾਡੇ ਵੱਲੋਂ?
ਹਾਂ, ਮਾਮਲਾ ਦਰਜ ਕੀਤਾ ਹੈ ਜੀ, ਕਹਿੰਦੇ ਪੜਤਾਲ ਕਰਦੇ ਆ ਇਸ ਕਰਕੇ ਵੀ ਜੋ ਵੀ ਬਣਦੀ ਕਾਰਵਾਈ ਤੇ ਉਹ ਬੱਚੇ ਆ। ਬਾਕੀ ਫਿਰ ਮੇਰੇ ਬੇਟੇ ਤੇ ਹਮਲਾ ਕਰਤਾ ਉਹਨਾਂ ਨੇ, ਮੇਰੀ ਪਤਨੀ ਤੇ ਹਮਲਾ ਕਰਤਾ ਮੇਰੇ।
ਬਾਅਦ ਵਿੱਚ
ਹਾਂ, ਬਾਅਦ ਚ ਮੇਰੇ ਪਰਿਵਾਰ ਦੇ ਅੰਦਰ ਇੱਕ ਵਾਰੀ ਫਿਰ ਗੁਰੂ ਗ੍ਰੰਥ ਸਾਹਿਬ ਤੋਂ ਬਾਹਰ ਚਲੇ ਗਏ, ਫਿਰ ਉਹ ਗੰਡਾਸੀਆਂ ਸੋਟੇ ਲੈ ਕੇ ਲੰਗਰ ਉਹਦਾ ਲੰਗਰ ਵਾਲੇ ਲੰਗਰ ਵਾਲੇ ਪਾਸੇ।
ਸੱਟਾਂ ਵੀ ਵੱਜੀਆਂ, ਕੁਝ ਸੱਟਾਂ ਵਗੈਰਾ ਵੀ, ਕੋਈ ਜ਼ਖਮੀ ਵੀ ਹੋਇਆ ਕੋਈ?
ਹਾਂ ਜੀ, ਹਾਂ ਜੀ, ਵੱਜੀ ਨੇ, ਮੇਰੇ ਵੀ ਹੈ ਉਂਗਲ ਤੇ ਵੱਜੀ ਹੈ ਜੀ। ਤੇ ਇਸ ਕਰਕੇ ਆਪਣੇ
ਕਿੱਦਾਂ ਦੀ ਕਾਰਵਾਈ ਦੀ ਮੰਗ ਕਰਦੇ ਹੋ?
ਬਾਕੀ ਸੰਗਤ ਨੇ ਸਾਨੂੰ ਬਚਾ ਲਿਆ, ਸੰਗਤ ਨੇ ਸਾਨੂੰ ਬਚਾ ਲਿਆ, ਨਹੀਂ ਤਾਂ ਉਹ ਮਾਰਨ ਤੋਂ ਪੂਰੇ ਮਾਰਨ ਨੂੰ ਆਏ ਸੀ ਉਹ।
ਕਿੱਦਾਂ ਦੀ ਕਾਰਵਾਈ ਦੀ ਮੰਗ ਕਰਦੇ ਹੋ? ਕਿੱਦਾਂ ਦੀ ਕਾਰਵਾਈ ਦੀ ਮੰਗ ਕਰਦੇ ਹੋ?
ਤੇ ਕਾਰਵਾਈ ਜੋ ਕਾਰਵਾਈ, ਸਖਤ ਕਾਰਵਾਈ ਹੋਣੀ ਚਾਹੀਦੀ ਹੈ ਜੋ ਵੀ।
ਪਲੈਨਿੰਗ ਬਣ ਕੇ ਆਏ।
ਠੀਕ ਹੈ ਜੀ। ਸਰ, ਇੱਕ ਆਜ਼ਾਦ ਨਗਰ ਦਾ ਮਾਮਲਾ ਕੀ ਹੈ ਜਿਹੜੇ ਗੁਰਦੁਆਰਾ ਸਾਹਿਬ ਦਾ?
ਆਜ਼ਾਦ ਨਗਰ ਦੇ ਵਿੱਚ ਨਾ 15/12/24 ਨੂੰ ਸੰਗਰਾਂਦ ਦਾ ਦਿਹਾੜਾ ਸੀਗਾ। ਉੱਥੇ ਦੇ ਪਿਛਲਾ ਪ੍ਰਧਾਨ ਆਪਣਾ ਗੁਰਨਾਮ ਸਿੰਘ ਤੇ ਹੁਣ ਇਹਨਾਂ ਨੂੰ ਨਵਾਂ ਚੁਣਿਆ ਉੱਥੇ ਪ੍ਰਧਾਨ ਸਰਦਾਰ ਸੁੱਚਾ ਸਿੰਘ, ਦੋਏ ਇਕੱਠੇ ਹੋਏ ਸੀਗੇ। ਜਿਹੜੇ ਪੁਰਾਣੇ ਪ੍ਰਧਾਨ ਸੀਗੇ, ਉਹ ਸਪੀਕਰ ਲੈ ਕੇ ਕੁਛ ਭਾਸ਼ਣ ਲੱਗੇ ਸੀ ਕਰਨ, ਉਹ ਕਿਤੇ ਦੂਜੀ ਪਾਰਟੀ ਦੇ ਉਦੋਂ ਸਪੀਕਰ ਸਪੂਕਰ ਖੋਹਣ ਕਰਕੇ ਉਹਨਾਂ ਦੀ ਤੂੰ ਤੂੰ ਮੈਂ ਮੈਂ ਆਪਸ ਵਿੱਚ ਹੋ ਗਈ। ਉਹਦੀ ਪੜਤਾਲ ਚੱਲ ਰਹੀ ਹੈ। ਬਿਆਨ ਵਗੈਰਾ ਹੋ ਗਏ ਪਾਰਟੀ ਦੇ, ਸੁੱਚਾ ਸਿੰਘ ਪਾਰਟੀ ਵਗੈਰਾ ਦੇ, ਤੇ ਜੋ ਵੀ ਤੱਥ ਸਾਹਮਣੇ ਆਉਣਗੇ ਉਹਦੇ ਮੁਤਾਬਕ ਇਹਨਾਂ ਦੀ ਕਾਰਵਾਈ।
ਕੁਝ ਪਤਾ ਲੱਗਿਆ ਜੀ ਕਸੂਰ ਕਿਹਦਾ ਸੀ, ਕੀ ਮਾਮਲਾ, ਕਿਸ ਕਾਰਨ ਹੋਇਆ?
ਅਜੇ ਪੜਤਾਲ ਚੱਲ ਰਹੀ ਹੈ ਜੀ, ਅਜੇ ਕਰ ਰਹੇ ਹਾਂ ਜੀ, ਵੀਡੀਓ ਕੈਮਰੇ ਸਾਰੇ ਚੈੱਕ ਕਰ ਰਹੇ ਹਾਂ, ਜੋ ਵੀ ਆਉਣਗੇ ਤੱਥ ਉਹਦੇ ਮੁਤਾਬਕ ਇਹਨਾਂ ਦੀ ਕਾਰਵਾਈ ਕਰਾਂਗੇ।